40 ਲੱਖ ਲਾਊਗਾ ਉਹ ਫਿਰ 40 ਲੱਖ ਕੱਢੂ ਕਿੱਥੋਂ ਮੈਨੂੰ ਇਹ ਸਮਝ ਨਹੀਂ ਆਉਂਦੀ ਪਹਿਲਾਂ ਤਾਂ ਇਹ ਕੱਢ ਲੈਂਦਾ ਹਣਾ ਮੈਂ ਉਹ 40 ਲੱਖ ਆਣੇ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਇਤਕੀ ਨਾ ਪੰਗਾ ਲੈ ਲਓ ਇਤਕੀ ਮੈਂ ਆ ਇੱਥੇ ਇੱਕ ਰੁਪਈਆ ਨਹੀਂ ਖਾਣ ਦੇਣਾ ਪੰਚਾਇਤ ਦਾ ਪੰਚਾਇਤੀ ਚੋਣਾ ਆ ਗਈਆਂ ਬਸ ਕਿਸੇ ਵੀ ਸਮੇਂ ਨਾ ਐਲਾਨ ਹੋ ਸਕਦਾ ਹੈ ਔਰ ਦਸਹਿਰੇ ਤੋਂ ਬਾਅਦ ਦੀਆਂ ਡੇਟਾ ਮੈਨੂੰ ਲੱਗਦਾ ਹੈ ਕਲੈਕਸ਼ਨ ਕਮਿਸ਼ਨ ਕਰੂਗਾ ਜਨਕਿ 15 16 17 18 19 ਅਕਤੂਬਰ ਦੇ ਨੇੜੇ ਤੇੜੇ ਮੈਂ ਇੱਕ ਪੰਚਾਇਤਾਂ ਬਾਰੇ ਬੇਨਤੀ ਕਰਨੀ ਚਾਹਨਾ ਪਹਿਲੀ ਗੱਲ ਤਾਂ ਚੰਗੇ ਪੜੇ ਲਿਖੇ ਬੰਦੇ ਮੁੰਡੇ ਚੰਗ ਮੁੰਡੇ ਸਾਰੇ ਉਹਦੇ ਹਿੱਸਾ ਲਓ ਸਰਪੰਚੀ ਦੀ ਡਾਇਰੈਕਟ ਚੋਣ ਹੋਊਗੀ ਮੈਂਬਰਾਂ ਦੀ ਅਲੱਗ-ਅਲੱਗ ਹੋਊਗੀ ਤੇ ਕਿਸੇ ਚੋਣ ਨਿਸ਼ਾਨ ਤੇ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜ ਸਕਦੇ ਉਹਦੇ ਨਾਲ ਰੌਲਾ ਪੈ ਜਾਂਦਾ ਲੜਾਈ ਹੋ ਜਾਂਦੀ ਏ ਧੜੇ ਬਣ ਜਾਂਦੇ ਆ ਮੈਂ ਚਾਹਨਾ ਸਰਪੰਚ ਕਿਸੇ ਪਾਰਟੀ ਦਾ ਨਾ ਹੋਵੇ ਸਰਪੰਚ ਪਿੰਡ ਦਾ ਹੋਵੇ ਪੰਜ ਬੋਟਾ ਮੇਲੀ ਜਿਹੜੀ ਮਰਜ਼ੀ ਪਾਰਟੀ ਨਾਲ ਚੱਲ ਜਾਓ ਤੁਹਾਡਾ ਡੈਮੋਕਰੇਟਿਕ ਰਾਈਟ ਹੈ ਜੇ ਕਿਤੇ ਸਰਬਸੰਮਤੀ ਕਰ ਲਵਾਂ ਸਾਰੇ ਪਿੰਡ ਦੀ ਪੰਚਾਇਤ ਤੇ ਵੀ 8 ਮੈਂਬਰ ਤੇ ਕਿ ਸਰਪੰਚ ਸਾਡੀ ਦਾ ਸਰਬਸੰਮਤੀ ਹੈ ਜੀ ਤਾਂ ਉਸ ਪਿੰਡ ਨੂੰ 5 ਲੱਖ ਰੁਪਇਆ ਨਗਦ ਦੇ ਨਾਮ ਸਰਕਾਰ ਵੱਲੋਂ ਤੇ ਨਾਲ ਸਟੇਡੀਅਮ ਸਕੂਲ ਮੱਲਾ ਕਲੀਨਿਕ ਜਾਂ ਜੋ ਵੀ ਉਹ ਪਿੰਡ ਕਹੂਗਾ ਉਹ ਉਹਨੂੰ ਗ੍ਰਾਂਟ ਦਿੱਤੀ ਇਹ ਉਸ ਪਿੰਡ ਤੇ ਐ ਵੀ ਉਹ ਕੀ ਮਤਾ ਪਾ ਕੀ ਦਿੰਦੇ ਨੇ ਜੇ ਸਰਬਸੰਮਤੀ ਗੱਲ ਹੋਵੇ ਕਿਉਂਕਿ ਮੈਨੂੰ ਇਹ ਐ 30-30 ਲੱਖ ਦੇ 40-40 ਲੱਖ ਦੇ ਖਰਚੇ ਹੋ ਜਾਂਦੇ ਵੱਡੇ ਪਿੰਡਾਂ 'ਚ ਜਲੇਬੀਆਂ ਅੱਡ ਤੇ ਉਹ ਉਹ ਤਾਂ ਹੁਣ ਤੁਸੀਂ ਦੇਖ ਲਿਓ ਜਦੋਂ ਅਨਾਉਂਸਮੈਂਟ ਹੋ ਗਈ ਕੁਝ ਦਿਨਾਂ 'ਚ ਇੱਕ ਦੂਜੇ ਨੂੰ ਕਹਿਣ ਲੱਗ ਜਾਣਗੇ ਸਰਪੰਚ ਪਹਿਲੀ ਨਾਮ ਤਾਂ ਲੱਗਣਾ ਹੈ ਸਰਪੰਚ ਉਹਨਾਂ ਨੇ ਤਾਂ ਸ਼ੁਰੂ ਕਰਤੀ ਆਪਾਂ ਲੇਟਾਂ ਲੈ ਦੱਸੋ ਇਹ ਕਾਹਦਾ ਲੇਟ ਹੈ ਇਹ ਦੱਸੋ ਇਹ ਕੋਈ ਦੱਸੋ ਕਿ ਇਲੈਕਸ਼ਨ ਕਮਿਸ਼ਨ ਨੇ ਕਿਹਾ ਵੀ ਇੰਨੀ ਤਰੀਕ ਤੋਂ ਸ਼ੁਰੂ ਕਰਨੀ ਹੈ ਉਹ ਨਹੀਂ ਲੇਟਾਂ ਤੇ ਨਾਲੇ ਐਤਕੀ ਲੋਕਾਂ ਦਾ ਭਾਈ ਸੁਭਾਅ ਬਦਲਿਆ ਹੋਇਆ ਦੇਸੀ ਰੂਸੀ ਦਾ ਨਹੀਂ ਐਤਕੀ ਹੈ ਕੰਮ ਅੰਗਰੇਜ਼ੀ ਐਤਕੀ ਦਾ ਇਹ ਯਾਰ ਜੇ ਨਾਂ ਹੋਵੇ ਪਿੰਡਾਂ 'ਚ ਉਹੀ ਪੈਸੇ ਪਿੰਡ ਤੇ ਲੱਗ ਜਾਣਗੇ ਉਹੀ ਜਿਹੜਾ 20-20 ਲੱਖ ਲਾਓਗੇ ਉਹਦੇ 10-10 ਲੱਖ ਵੈਸੀ ਦੇ ਦਿਓ ਪਿੰਡ ਨੂੰ ਪੰਚਾਇਤ ਨੂੰ ਦਾਨ ਕਰ ਦਿਓ ਪੰਜ ਸਾਡੇ ਵਾਲੇ ਪਾਸੇ ਆ ਜੂ ਬਾਕੀ ਤੁਹਾਨੂੰ ਗਰੰਟਾ ਹੋਰ ਦੇ ਦਾਂਗੇ ਪਿੰਡ ਦਾ ਤਾਂ ਨਹਾਰ ਬਦਲ ਜੂਗੀ ਨਾਲੇ 752 ਦੇ ਪਰਚੇ ਨਹੀਂ ਹੋਣਗੇ ਨਾਲੇ ਲੜਾਈਆਂ ਨਹੀਂ ਹੋਣਗੀਆਂ ਸੋ ਇਸ ਕਰਕੇ ਸਰਬਸੰਮਤੀ ਕਰਨੋ ਤਾਂ ਬਾਲਾ ਵਧੀਆ ਨਹੀਂ ਤਾਂ ਸ਼ਾਂਤੀ ਨਾਲ ਜੇ ਇਲੈਕਸ਼ਨ ਵੀ ਲੜਨੀ ਹੈ ਉਹ ਵੀ ਹੱਕ ਹੈ ਤੁਹਾਡਾ ਸ਼ਾਂਤੀ ਨਾਲ ਲੜੋ ਚੰਗੇ ਬੰਦਿਆਂ ਨੂੰ ਮੂਰੇ ਲੈ ਕੇ ਉਹ ਪਿੰਡ ਦੇ ਹੀ ਬੰਦਾ ਇੱਚ ਇੱਚ ਦੇਖੋ ਐਮਐਲਏ ਵੇਲੇ ਤਾਂ ਆਪਾਂ ਕਹਿ ਸਕਦੇ ਆ ਯਾਰ ਪਤਾ ਨਹੀਂ ਸੀ ਕਿ ਹਾ ਜਾਂ ਨਿਕਲੂਗਾ ਮਸੀਂ ਕਿਹੜਾ ਜਾਣਦੇ ਸੀ ਐਮਪੀ ਵੇਲੇ ਵੀ ਕਹਿ ਸਕਦੇ ਆ ਯਾਰ ਇਹ ਹਾ ਜਾਂ ਨਿਕਲੂ ਤੁਹਾਨੂੰ ਕਿਹੜਾ ਪਤਾ ਸੀ ਹੈਨਾ ਤੇ ਮੁੱਖ ਮੰਤਰੀ ਵਾਸਤੇ ਵੀ ਮੰਤਰੀ ਵਾਸਤੇ ਵੀ ਕਹਿ ਸਕਦਾ ਪਰ ਸਰਪੰਚ ਵਾਸਤੇ ਤਾਂ ਨਹੀਂ ਕਹਿ ਸਕਦੇ ਉਹ ਸਾਰਾ ਪਿੰਡ ਜਾਣਦਾ ਹੁੰਦਾ ਉਹਨੂੰ ਕਿ ਕਿਹਾ ਜਾ ਹੁਣ ਜਿਹੜਾ 40 ਲੱਖ ਲਾਊਗਾ ਉਹ ਫਿਰ 40 ਲੱਖ ਕੱਢੂ ਕਿੱਥੋਂ ਮੈਨੂੰ ਇਹ ਸਮਝ ਨਹੀਂ ਆਉਂਦੀ ਪਹਿਲਾਂ ਤਾਂ ਸਾਲ ਕੱਢ ਲੈਂਦਾ ਹੁਣਾ ਮੈਂ ਉਹ 40 ਲੱਖ ਵਾਲਿਆਂ ਨੂੰ ਹੱਥ ਬੰਨ ਕੇ ਬੇਨਤੀ ਕਰਦਾ ਐਦਕੀ ਨਾ ਪੰਗਾ ਲੈ ਲਿਓ ਐਦਕੀ ਮੈਂ ਆ ਇੱਥੇ ਇੱਕ ਰੁਪਈਆ ਨਹੀਂ ਨਾ ਖਾਣ ਦੇਣਾ ਪੰਚਾਇਤ ਦਾ ਪੰਚਾਇਤ ਦਾ ਪੈਸਾ ਨਹੀਂ ਮੈਂ ਖਾਣ ਦੇਣਾ ਕਿਤੇ ਕਹੋਂਗੇ 40 ਲਾ ਕੇ 80 ਕੱਢਾਂਗੇ ਉਹ ਉਹ ਜਮਾਨੇ ਚਲੇ ਗਏ ਹੁਣ ਸਹਿਮਤੀ ਕਰ ਲੋ ਜਾਂ ਫਿਰ ਚੰਗੇ ਬੰਦੇ ਨੂੰ ਚੁਣ ਕੇ ਆ ਪੰਚਾਇਤਾਂ ਬਣਾਓ ਚੰਗੀਆਂ ਪੜੀਆਂ ਲਿਖੀਆਂ ਪੰਚਾਇਤਾਂ ਬਣਾਓ ਜਿਹੜੀਆਂ ਪਿੰਡ ਪ੍ਰਤੀ ਵਿਕਾਸ ਪ੍ਰਤੀ ਜਿਹੜੀਆਂ ਬਚਨਬੱਧ ਹੋਣ ਔਰ ਕੋਈ ਮੈਂ ਕਿਸੇ ਇਹ ਨਹੀਂ ਕਹਿੰਦਾ ਕਿਉਂਕਿ ਮੈਂ ਤਾਂ ਚੋਣ ਨਿਸ਼ਾਨ ਹੀ ਖਤਮ ਕਰਦੇ ਨਾ ਮੈਂ ਤਾਂ ਹੀ ਕਿਤੇ ਨੇ ਇਹਦੇ ਨਾਲ ਪਤਾ ਨਹੀਂ ਲੱਗਦਾ ਨਹੀਂ ਤਾਂ ਐ ਕਹਿਣ ਲੱਗ ਜਾਂਦੇ ਨੇ ਕਾਂਗਰਸੀ ਸਰਪੰਚਾ ਜੀ ਇਹਨੂੰ ਗ੍ਰਾਂਟ ਨਾ ਦਿਓ ਜੀ ਨਾ ਹੁਣ ਮੰंजे ਤੇ ਜਿੱਤੇ ਹੋਇਆ ਕੋਈ ਜੱਗ ਤੇ ਜਿੱਤੇ ਹੋਇਆ ਤਾਂ ਉਹ ਤਾਂ ਪਿੰਡ ਦਾ ਹੈ ਸਿਸ ਕਰਕੇ ਮੇਰੇ ਬੰਨੋ ਕੋਈ ਦਰਿਆਤ ਨਹੀਂ ਹੋਊਗੀ ਮੈਂ ਆਪਣੇ ਮੰਤਰੀਆਂ ਨੂੰ ਕਹਿ ਕੇ ਰੱਖੂਗਾ ਕਿ ਜਿਹੜਾ ਪਿੰਡ ਦਾ ਵਧੀਆ ਕੰਮ ਵਾਸਤੇ ਕੋਈ ਭਾਵੇਂ ਭਾਵੇਂ 500 ਦੀ ਵਾਦੀ ਦਾ ਪਿੰਡ ਹੈ ਭਾਵੇਂ 5000 ਦੀ ਵਾਦੀ ਦਾ ਪਿੰਡ ਹੈ ਜੇ ਕੋਈ ਵਧੀਆ ਆਈਡੀਆ ਲੈ ਕੇ ਆ ਰਿਹਾ ਕੋਈ ਪਿੰਡ ਪੈਸੇ ਦੇ ਦੋ ਜਿੰਨੇ ਦੇਣੇ ਤੇ ਜੇ 500 ਵਾਲੇ ਚ ਵੀ ਲਾਤਾ ਨਾ 5000 ਵਾਲੇ ਦੇਖਣ ਆਉਣਗੇ ਤੀਜੇ ਦਿਨ ਉਹ ਵੀ ਆਉਣਗੇ ਫਿਰ ਵੀ ਹਾਂ ਭਾਵੇਂ ਲੋਨ ਹੈ ਜਰ ਸੋ ਚੰਗੇ ਕੰਮ ਨੂੰ ਮੈਂ ਕਦੇ ਮਨਾਂ ਨਹੀਂ ਕਰਦਾ